ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਇਹ ਸੋਮਾ ਅੰਮ੍ਰਿਤ ਦਾ ਮਹਾਰਾਜ ਸ਼ੇਰ ਸਿੰਘ ਜੀ ਤੇਰੀ ਬਾਣੀ। ਇਹ ਸੋਮਾ ਅੰਮ੍ਰਿਤ ਦਾ ਮਹਾਰਾਜ ਸ਼ੇਰ ਸਿੰਘ ਜੀ ਤੇਰੀ ਬਾਣੀ। ਜਨ ਭਗਤਾਂ ਲਈ ਵਰਦਾਨ ਬਣੀ, ਮਨ ਮੁਖਾਂ ਲਈ ਤੂਫਾਨ ਬਣੀ। ਜਨ ਭਗਤਾਂ ਲਈ ਵਰਦਾਨ ਬਣੀ, ਮਨ ਮੁਖਾਂ ਲਈ ਤੂਫਾਨ ਬਣੀ। ਕਲ ਯੁਗ ਅੰਤਮ ਪ੍ਰਧਾਨ ਬਣੀ, ਇਹ ਹੈ ਰਤਨਾਂ ਦੀ ਟਾਹਣੀ। ਇਹ ਸੋਮਾ ਅੰਮ੍ਰਿਤ ਦਾ ਮਹਾਰਾਜ ਸ਼ੇਰ ਸਿੰਘ ਜੀ ਤੇਰੀ ਬਾਣੀ। ਇਹ ਸੋਮਾ ਅੰਮ੍ਰਿਤ ਦਾ ਮਹਾਰਾਜ ਸ਼ੇਰ ਸਿੰਘ ਜੀ ਤੇਰੀ ਬਾਣੀ। ਇਹ ਮਾਨਸ ਜਨਮ ਸੁਧਾਰ ਦਵੇ, ਇਹ ਡੁੱਬਦਿਆਂ ਤਾਈਂ ਤਾਰ ਦਵੇ। ਇਹ ਮਾਨਸ ਜਨਮ ਸੁਧਾਰ ਦਵੇ, ਇਹ ਡੁੱਬਦਿਆਂ ਤਾਈਂ ਤਾਰ ਦਵੇ। ਭਵ ਸਾਗਰ ਤੋਂ ਕਰ ਪਾਰ ਦਵੇ, ਜੋ ਜਪਦਾ ਜੀਵ ਪ੍ਰਾਣੀ। ਇਹ ਸੋਮਾ ਅੰਮ੍ਰਿਤ ਦਾ ਮਹਾਰਾਜ ਸ਼ੇਰ ਸਿੰਘ ਜੀ ਤੇਰੀ ਬਾਣੀ। ਇਹ ਸੋਮਾ ਅੰਮ੍ਰਿਤ ਦਾ ਮਹਾਰਾਜ ਸ਼ੇਰ ਸਿੰਘ ਜੀ ਤੇਰੀ ਬਾਣੀ। ਇਹਨੂੰ ਪੜ੍ਹਦਿਆਂ ਚਿੰਤਾ ਨਸਦੀ ਆ, ਇਹ ਸੱਚ ਦਾ ਰਸਤਾ ਦੱਸਦੀ ਆ। ਇਹਨੂੰ ਪੜ੍ਹਦਿਆਂ ਚਿੰਤਾ ਨਸਦੀ ਆ, ਇਹ ਸੱਚ ਦਾ ਰਸਤਾ ਦੱਸਦੀ ਆ। ਜਨ ਭਗਤਾਂ ਦੇ ਹਿਰਦੇ ਵਸਦੀ ਆ, ਬਣ ਭਗਤਾਂ ਦੇ ਦਿਲ ਦੀ ਰਾਣੀ। ਇਹ ਸੋਮਾ ਅੰਮ੍ਰਿਤ ਦਾ ਮਹਾਰਾਜ ਸ਼ੇਰ ਸਿੰਘ ਜੀ ਤੇਰੀ ਬਾਣੀ। ਇਹ ਸੋਮਾ ਅੰਮ੍ਰਿਤ ਦਾ ਮਹਾਰਾਜ ਸ਼ੇਰ ਸਿੰਘ ਜੀ ਤੇਰੀ ਬਾਣੀ। ਜੋ ਆਤਮ ਸੋਹੰਗ ਨਾ ਲੈਂਦੀ, ਉਹ ਪੁਰਖ ਅਕਾਲ ਮਨਾ ਲੈਂਦੀ। ਉਹ ਜੋ ਆਤਮ ਸੋਹੰਗ ਨਾ ਲੈਂਦੀ, ਉਹ ਪੁਰਖ ਅਕਾਲ ਮਨਾ ਲੈਂਦੀ। ਜੋ ਰੂਹ ਇਸ ਨੂੰ ਅਪਣਾ ਲੈਂਦੀ, ਬਣ ਕੇ ਸੁਘੜ ਸਿਆਣੀ।
ਇਹ ਸੋਮਾ ਅੰਮ੍ਰਿਤ ਦਾ ਮਹਾਰਾਜ ਸ਼ੇਰ ਸਿੰਘ ਜੀ ਤੇਰੀ ਬਾਣੀ। ਇਹ ਸੋਮਾ ਅੰਮ੍ਰਿਤ ਦਾ ਮਹਾਰਾਜ ਸ਼ੇਰ ਸਿੰਘ ਜੀ ਤੇਰੀ ਬਾਣੀ। ਇਹ ਸੋਮਾ ਅੰਮ੍ਰਿਤ ਦਾ ਮਹਾਰਾਜ ਸ਼ੇਰ ਸਿੰਘ ਜੀ ਤੇਰੀ ਬਾਣੀ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।